Sidhu Moosewala, ਉਹਦੇ ਫਾਦਰ ਸਾਹਿਬ ਕਹਿੰਦੇ, ਚਲੋ ਪਹਿਲਾਂ ਉਹਦੀ ਫੈਮਿਲੀ ਬੈਕਗ੍ਰਾਉਂਡ ਵੀ ਉਹ ਨਾਰਮਲ ਮਿਡਲ ਕਲਾਸ ਫੈਮਿਲੀ 'ਚ ਉਹਦਾ ਬਰਥ ਹੋਇਆ।
ਜੀ। ਜੀ।
ਉਹ ਤੋਂ ਬਾਅਦ ਉਹਦੇ ਫਾਦਰ ਸਾਹਿਬ ਨੇ ਫੌਜ ਵਿੱਚ ਡਿਊਟੀ ਕੀਤੀ, ਹਨਾ ਜੀ, ਤੇ ਉਹਦੇ ਫਾਦਰ ਸਾਹਿਬ ਨੇ ਉਹਨੂੰ ਫਿਰ ਨਾਨ ਮੈਡੀਕਲ ਦੀ ਪਲੱਸ ਟੂ ਕਰਵਾਈ।
ਹਾਂਜੀ, ਹਾਂਜੀ। ਜੀ।
ਉਹਦੇ ਪਾਪਾ ਕਹਿੰਦੇ ਸੀ ਵੀ ਰੋਜ਼ ਸਾਈਕਲ ਤੇ ਜਾਂਦਾ ਹੁੰਦਾ ਸੀਗਾ ਸਕੂਲ, ਫਿਰ ਆ ਕੇ ਉਹਨੇ ਟਿਊਸ਼ਨ ਜਾਣਾ।
ਹਾਂਜੀ। ਜੀ।
ਨਾਨ ਮੈਡੀਕਲ ਦੀ ਪਲੱਸ ਟੂ ਤੋਂ ਬਾਅਦ ਫਿਰ ਉਹਨੇ ਜੀਐਨਈ ਕਾਲਜ ਲੁਧਿਆਣੇ ਉਹਨੇ ਐਡਮਿਸ਼ਨ ਲਈ।
ਹਾਂਜੀ। ਹਾਂਜੀ।
ਹਾਂ, ਉਹਨੇ ਨਾ ਜਿਹੜਾ Song ਗਾਇਆ ਸੀਗਾ ਦੋ ਸੌ ਪਚਾਨਵੇਂ ਵਾਲਾ, ਉਹਦੇ ਵਿੱਚ ਉਹਨੇ ਇੱਕ ਸ਼ਬਦ ਗਾਇਆ ਸੀ, ਜੇ ਐਵੇਂ ਰਿਹਾ ਗੀਤਾਂ ਵਿੱਚ ਸੱਚ ਬੋਲਦਾ, ਆਉਣ ਵਾਲੀ ਪੀੜ੍ਹੀ ਐਜੂਕੇਟ ਮਿਲੂਗੀ।
ਜੀ। ਐਜੂਕੇਟ, ਬਿਲਕੁਲ ਜੀ।
ਠੀਕ ਆ। ਹਾਂ, ਮੈਂ ਉਹਨੂੰ ਇਹ ਨਜ਼ਰੀਏ ਨਾਲ ਦੇਖਦਾ ਆ ਵੀ ਜੇ ਯੂਥ ਉਹਨੂੰ ਆਪਣਾ ਆਈਡਲ ਮੰਨਦਾ ਆ, ਵੀ ਉਹਦੀ ਡਿਮਾਂਡ ਇਹ ਸੀਗੀ ਵੀ ਭਾਈ ਆਉਣ ਵਾਲੀ ਪੀੜ੍ਹੀ ਜਨਰੇਸ਼ਨ ਐਜੂਕੇਟ ਮਿਲੂਗੀ, ਕਿਉਂਕਿ ਉਹਦੀ ਬੈਕਗ੍ਰਾਉਂਡ ਐਜੂਕੇਸ਼ਨ ਆ।
ਹੂੰ। ਹੂੰ। ਜੀ।
ਠੀਕ ਆ, ਉਹ ਮਤਲਬ ਦੇਖੋ ਉਹਦੀ ਜਿਹੜੀ ਨਾਨ ਮੈਡੀਕਲ ਆ, ਉਹ ਤੋਂ ਬਾਅਦ ਜੀਐਨਈ ਕਾਲਜ ਉਹ ਕਾਲਜ ਆ ਵੀ ਜਿਹੜਾ ਉਹ ਟਾਈਮ, ਜਿਹੜੇ ਟਾਈਮ ਉਹ ਪੜ੍ਹਿਆ ਉੱਥੇ, ਉਹ ਮੈਨੂੰ ਲੱਗਦਾ ਵੀ ਦੋ ਹਜ਼ਾਰ ਬਾਰਾਂ ਤੇਰਾਂ ਦੀਆਂ ਗੱਲਾਂ ਨੇ ਇਹ, ਕਿਉਂਕਿ ਮੈਂ ਵੀ ਗੌਰਮੈਂਟ ਕਾਲਜ ਪੜ੍ਹਿਆ ਅੱਠ ਛੇ ਸੱਤ ਅੱਠ ਦੇ ਵਿੱਚ।
ਹੂੰ। ਜੀ। ਹਾਂਜੀ। ਜੀ।
ਜਿਹੜਾ ਉਹ ਟਾਈਮ ਸੀਗਾ, ਜੀਐਨਈ ਕਾਲਜ ਐਡਮਿਸ਼ਨ ਮਿਲਣੀ ਬਹੁਤ ਔਖੀ ਸੀਗੀ ਬੱਚਿਆਂ ਨੂੰ।
ਹੂੰ।
ਠੀਕ ਆ, ਬਹੁਤ ਔਖੀ।
ਜੀ।
ਮਤਲਬ ਜਿਹੜੇ ਪ੍ਰਾਈਵੇਟ ਕਾਲਜ ਖੁੱਲ੍ਹੇ ਸੀਗੇ ਉੱਥੇ ਮਿਲ ਜਾਂਦੀਆਂ ਸੀਗੀਆਂ।
ਹਾਂਜੀ।
ਜਿਹੜਾ ਉਹ S G P C under college ਆ, ਇੱਕ ਤਾਂ ਉੱਥੇ ਸਿੱਖ ਕੋਟਾ ਵੀ ਆ, ਇੱਕ ਉੱਥੇ ਅੱਜ ਅੱਜ ਦੀ ਡੇਟ ਵੀ ਵਿੱਚ ਡੇਟ ਦੇ ਵਿੱਚ ਵੀ ਚਾਹੇ ਬਾਕੀ ਕਾਲਜ ਖਾਲੀ ਹੋ ਚੁੱਕੇ ਨੇ, ਪਰ ਤੁਹਾਨੂੰ ਜੀਐਨਈ ਕਾਲਜ ਭਰਿਆ ਮਿਲੂ, ਕਿਉਂਕਿ ਉੱਥੇ ਪੜ੍ਹਾਈ ਦਾ ਲੈਵਲ ਬਹੁਤ ਉੱਚਾ ਆ ਤੇ ਐਡਮਿਸ਼ਨ ਉੱਥੇ ਟੈਸਟ ਦੇ ਕੇ ਹੀ ਮਿਲਦੀ ਆ ਕਲੀਅਰ ਕਰਕੇ।
ਹਾਂਜੀ। ਹੂੰ। ਹੂੰ।
ਦੂਜੀ ਗੱਲ, ਇਹਦੀ ਕਾਸਟ ਵੀ ਜਰਨਲ, ਠੀਕ ਹੈ, ਜੇ ਦੇਖਿਆ ਜਾਵੇ ਇਹਦਾ ਮਤਲਬ ਨੰਬਰ ਬਹੁਤ ਜ਼ਿਆਦਾ ਚਾਹੀਦੇ ਹੋਣੇ ਆ ਜੀਐਨਈ ਕਾਲਜ ਐਡਮਿਸ਼ਨ ਲੈਣ ਨੂੰ, ਨੰਬਰ ਪਲੱਸ ਟੈਸਟ ਕਲੀਅਰ ਇੰਜੀਨੀਅਰਿੰਗ ਵਾਲਾ।
ਜੀ। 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 ਜੀ।
ਇਹਨੇ ਡਿਗਰੀ ਕੀਤੀ, ਡਿਗਰੀ ਕਰਨ ਤੋਂ ਬਾਅਦ ਇਹ ਫੋਰਨ ਗਿਆ, ਫੋਰਨ ਜਾ ਕੇ ਚਲੋ ਇਹਨੇ ਮਿਹਨਤ ਕੀਤੀ, ਹਨਾ।
ਹਾਂਜੀ। ਜੀ। ਜੀ।
ਜਦੋਂ ਇਹਨੇ ਸੌਂਗਸ ਵਗੈਰਾ ਗਾਏ, ਮਤਲਬ ਸਾਰੀ ਗੱਲ ਇਹਨੇ ਮਤਲਬ ਕੋਈ ਇਹਦਾ ਕੋਈ ਗਲਤ ਗਾਣਾ ਮੈਨੂੰ ਲੱਗਿਆ ਨਹੀਂ ਕੋਈ ਹੋਵੇ।
ਹਾਂਜੀ। ਜੀ।
ਇਹ ਚਲੋ ਇਹ ਐਜੂਕੇਸ਼ਨ ਦੀ ਗੱਲ ਵੀ ਇਹਨੇ ਕੀਤੀ ਆ ਵੀ ਮੈਂ ਚਾਹੁੰਦਾ ਬੱਚੇ ਐਜੂਕੇਸ਼ਨ ਵਾਲੇ ਫੀਲਡ 'ਚ ਜਾਣ।
ਜੀ। ਜੀ। ਜੀ, ਜੀ।
ਮੈਂ ਕਈ ਵੀਡੀਓਸ ਪਾਈਆਂ, ਮੈਨੂੰ ਲੋਕਾਂ ਨੇ ਬਹੁਤ ਕਮੈਂਟ ਕੀਤੇ ਵੀ ਅਸੀਂ ਆਈ ਏ ਐਸ ਕਰਾਂਗੇ, ਅਸੀਂ ਆਈ ਪੀ ਐਸ ਕਰਾਂਗੇ, ਠੀਕ ਆ।
ਹਾਂਜੀ। ਹੂੰ।
ਫਿਰ ਜਿਹੜੀ ਸਟੇਜ 'ਤੇ ਇਹਨੇ ਜੀਐਨਈ ਕਾਲਜ ਪਰਫਾਰਮ ਕੀਤਾ, ਉਹ ਸਟੇਜ ਦੇ ਉੱਤੇ ਹੀ ਮੈਂ ਇਹ ਗੱਲ ਕਹਿ ਕੇ ਆਇਆ, ਉਹ ਪ੍ਰੋਗਰਾਮ ਸੀਗਾ ਕੋਈ, ਉਹੀ ਸਟੇਜ 'ਤੇ, ਇਹਦੀ ਪਹਿਲੀ ਸਟੇਜ 'ਤੇ ਮੈਂ ਇਹੀ ਗੱਲ ਕਹੀ।
ਜੀ। ਹਾਂਜੀ। ਅੱਛਾ ਜੀ। ਜੀ।
ਮੈਂ ਕਿਹਾ ਯੂਥ ਨੂੰ ਕਹੀ ਵੀ ਉਹ ਡਿਮਾਂਡ ਇਹ ਕਰਦਾ ਤੁਹਾਡੇ ਤੋਂ ਵੀ ਭਾਈ ਜੇ ਚਾਹੁੰਦੇ ਹੋ ਵੀ ਉਹ ਖੁਸ਼ ਰਹੇ ਜਿੱਥੇ ਵੀ ਆ, ਵੀ ਪੜ੍ਹੋ ਆਪਣਾ ਵੱਧ।
ਹੂੰ। ਹਾਂਜੀ। ਜੀ।
ਫਿਰ ਤੁਸੀਂ ਦੇਖੋ ਉਹਦੀ ਜ਼ਿੰਦਗੀ, ਚਲੋ ਹਰੇਕ ਸਿੰਗਰ ਦਾ ਆਪਣਾ ਸਿਸਟਮ, ਸਾਰੇ ਵਧੀਆ ਨੇ ਉਹ, ਪਰ ਪਿੰਡ 'ਚ ਕਿਹੜਾ ਜਾਣਦਾ ਸੀਗਾ ਮੂਸੇ ਨੂੰ, ਕੌਣ ਜਾਣਦਾ ਸੀਗਾ, ਹਨਾ।
ਹਾਂਜੀ। ਹੂੰ।
ਬਰਨਾਲਾ, ਮੂਸਾ, ਮਾਨਸਾ ਏਰੀਆ, ਉਧਰ ਟਿੱਬਿਆਂ ਦੇ ਗੱਲਾਂ ਸਾਰੀਆਂ ਹੋਰ ਹੈ।
ਜੀ।
ਜਦੋਂ ਉਹਨੇ ਪਹਿਲਾਂ ਤਾਂ ਉਹ ਤੁਹਾਨੂੰ ਪਤਾ ਪੁਰਾਣੇ ਘਰ 'ਚ ਉੱਥੇ ਹੀ ਰਹੇ ਨੇ, ਉੱਥੇ ਉਹਨੂੰ ਮਿਲਣ ਆਉਣਾ ਸਾਰਿਆਂ ਨੇ, ਚੱਪਲਾਂ ਸਿੰਪਲ ਜਿਹੀਆਂ ਪਾਈ ਹੋਣੀ ਪਾਈਆਂ ਹੋਣੀਆਂ, ਪਰਨਾ, ਦਸਤਾਰ ਛੋਟੀ ਜਿਹੀ ਹਨਾ ਉਵੇਂ ਬੰਨੀ ਹੋਣੀ, ਕੁਰਸੀ ਡਾਹ ਕੇ ਬਹਿ ਜਾਣਾ।
ਹਾਂਜੀ, ਹਾਂਜੀ। ਜੀ। ਜੀ।
ਤੇ ਇਹ ਫਿਰ ਦੇਖੋ ਜਦੋਂ ਨਵੀਂ ਕੋਠੀ ਪਾਈ, ਬਾਹਰ ਹਵੇਲੀ ਪਾਈ, ਆਪ ਕ- ਦੇਖੋ ਏਡਾ ਬੰਦੇ ਦਾ ਲੈਵਲ, ਜੇ ਉਹ ਇੱਕ ਸਟੋਰੀ ਪਾ ਦਿੰਦਾ ਵੀ ਵੀ ਕੱਲ ਨੂੰ ਮੈਨੂੰ ਇੱਥੇ ਸਵੇਰੇ ਹਜ਼ਾਰ ਮੁੰਡਾ ਚਾਹੀਦਾ ਕੰਮ ਕਰਨ ਵਾਸਤੇ, ਸਾਰੇ ਚਲੇ ਜਾਣੇ ਸੀ।
ਹਾਂਜੀ। ਹਾਂਜੀ ਹਾਂਜੀ, ਜੀ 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 ਬਿਲਕੁਲ ਜੀ। ਹਾਂਜੀ।
ਤੁਸੀਂ ਦੇਖੋ ਆਪ ਘਾਣ ਚੱਕੀ ਮਾਰਦਾ ਪਿਆ ਆ, ਹੈਂ?
ਜੀ ਜੀ ਜੀ।
ਉਧਰ ਲੋਕ ਫੋਟੋ ਖਿਚਾਉਣ ਨੂੰ ਲਾਈਨ ਲੱਗੀ ਖੜੀ ਆ, ਆਏ ਨਹੀਂ ਵੀ ਆ ਓਏ ਆ ਕਾਨ ਫੜ ਮੈਂ ਫੋਟੋ ਚਲਾਂ, ਘਾਣ ਮਾਰਦਾ ਪਿਆ ਆ, ਕੱਪੜਿਆਂ ਤੇ ਮਿੱਟੀ ਲੱਗੀ ਜਾਂਦੀ ਆ, ਹਾਂਜੀ, ਫੇਰ ਫੋਟੋਆਂ।
ਲਾਈਨ ਲੱਗੀ ਹੈ, ਬਿਲਕੁਲ। ਜੀ। ਜੀ।
ਟਰੈਕਟਰ ਤੇ ਆਉਂਦਾ ਆ ਇੱਥੇ ਮ, ਹਨਾ, ਟਰੈਕਟਰ ਦੇ ਨਾਲ ਇੱਕ ਸਿੰਪਲ ਜਿਹਾ ਮੁੰਡਾ ਬੈਠਾ ਆ।
ਜੀ।
ਹਾਂਜੀ, ਉਹ ਬਜ਼ੁਰਗ ਦੇਖੋ ਜਿਹੜੇ ਬਹੁਤ ਮ, ਆਉਂਦੇ ਹੁੰਦੇ ਨੇ, ਟੋਬੇ ਦੇ ਨਾਲ ਮੰਜੇ ਤੇ ਬੈਠੇ ਨੇ, ਉਹ ਕਹਿੰਦੇ ਮੇਰੇ ਕੋਲ ਆ ਕੇ ਬੈਠਦਾ ਹੁੰਦਾ ਸੀਗਾ।
ਜੀ।
ਹਾਂਜੀ, ਬੀ- ਇੱਕ ਇੰਟਰਵਿਊ ਮੱਕੜ ਸਾਹਿਬ ਦੇ ਨਾਲ, ਬੀਬੀਆਂ ਆ ਜਾਂਦੀਆਂ ਨੇ ਵਿੱਚ, ਹਾਂਜੀ, ਤੇ ਕਿੰਨੇ ਪਿਆਰ ਨਾਲ ਗੱਲ ਕਰਦਾ ਆ, ਮਤਲਬ ਵਧੀਆ ਬਹੁਤ।
ਜੀ। ਜੀ ਜੀ। ਹਾਂਜੀ।
ਇਹ ਅਗਲੀ ਗੱਲ ਇਹ ਉਹ ਨਾ ਰਾ- ਦੇਖੋ ਗੱਲ ਇਹ ਹੈ ਵੀ ਸੇਵਾ ਤੇ ਸਿਮਰਨ, ਇਹ ਇਹ ਸੇਵਾ ਸਿਮਰਨ ਦੋ ਇਹੋ ਜਿਹੇ ਖੰਭ ਨੇ, ਇਹ ਬੰਦੇ ਨੂੰ ਅੱਗੇ ਬਹੁਤ ਲੈ ਜਾਂਦੇ ਨੇ।
ਜੀ। ਹੂੰ।
ਸੇਵਾ ਸਿਮਰਨ ਦੇ ਕਾਰ ਸੇਵਾ ਵਾਲੇ ਮਹਾਂਪੁਰਖ ਬਹੁਤ ਸੇਵਾ ਕਰਾਉਂਦੇ ਨੇ, ਸਿਮਰਨ, ਮਤਲਬ ਆਹ ਗੱਲਾਂ ਨਾ ਦੇਖੋ, ਗੱਲ ਇਹ ਆ ਵੀ ਜਿੰਨੀ ਤੁਹਾਡੀ ਬੈਟਰੀ ਚਾਰਜ ਹੋਊਗੀ ਨਾ, ਹਾਂ, ਉਹਨਾਂ ਤੁਸੀਂ ਫੋਨ ਚਲਾ ਸਕਦੇ ਹੋ।
ਜੀ। ਜੀ ਜੀ। ਹੂੰ।
ਸੇਵਾ ਸਿਮਰਨ ਦੋ ਇਹੋ ਜਿਹੇ ਖੰਭ ਨੇ, ਸਾਰਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਮ ਜਪਣ ਨੂੰ, ਸੇਵਾ ਕਰਨ ਨੂੰ ਹੀ ਕਹਿੰਦਾ ਆ।
ਜੀ ਜੀ।
ਠੀਕ ਆ, ਜਿਹੜੇ ਵੱਡੇ ਵੱਡੇ ਮਹਾਂਪੁਰਖ ਨੇ ਤੁਹਾਨੂੰ ਗੱਲਾਂ ਗੁੱਲਾਂ ਕਰਦੇ ਨਹੀਂ ਮਿਲਣੇ, ਸੇਵਾ ਜਾਂ ਸਿਮਰਨ।
ਜੀ।
ਠੀਕ ਆ, ਦਿਲਜੀਤ ਕੱਲਾ ਬਹਿ ਕੇ ਬੁੱਲ ਹਿਲਾਉਂਦਾ ਆ, ਸਿਮਰਨ।
ਜੀ।
ਸਿੱਧੂ ਮੂਸੇਵਾਲਾ ਰਾਤ ਨੂੰ ਜਿਹੜੀ ਬੀਕਾਨੇਰ train ਜਾਂਦੀ ਆ ਉਹ ਅ, ਕੈਂਸਰ ਵਾਲੀ, ਠੀਕ ਆ, ਇਹ ਕਈ ਵਾਰ ਉੱਥੇ ਰਾਤ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਕਰਨ ਜਾਂਦਾ ਹੁੰਦਾ ਸੀਗਾ।
ਜੀ, ਜੀ। ਜੀ। ਹੂੰ।